ਸੁਭਾਸ਼ ਗੋਇਲ ਜੀ ਦੇ ਨਾਲ ਅੱਜ ਅਸੀਂ ਗੱਲ ਕਰਾਂਗੇ ਕਿ ਸਰੀਰ ਦੇ ਵੱਖ-ਵੱਖ ਹਿੱਸਿਆਂ 'ਚ ਦਰਦਾਂ ਕਈ ਵਾਰ ਬਹੁਤ ਪਰੇਸ਼ਾਨ ਕਰਦੀਆਂ ਨੇ। ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਜਿਹੜੀ Back Pain ਹੁੰਦੀ ਹੈ, ਕਿਉਂਕਿ ਕਹਿੰਦੇ ਰੀੜ੍ਹ ਦੀ ਹੱਡੀ ਤੇ ਸਾਰਾ ਸਰੀਰ ਟਿਕਿਆ ਹੁੰਦਾ ਹੈ। ਬਹੁਤ ਸਾਰੇ ਲੋਕ ਨੇ, ਖਾਸ ਤੌਰ ਤੇ ਔਰਤਾਂ ਨੂੰ ਇਹ ਸਮੱਸਿਆ ਬੜੀ ਆਉਂਦੀ ਹੈ। ਪ੍ਰਵਾਸੀ punjabi ਜਿਹੜੇ ਵਿਦੇਸ਼ਾਂ 'ਚ ਕੰਮ ਕਰਦੇ ਨੇ, ਕਿਉਂਕਿ ਡਰਾਈਵਿੰਗ ਕਰਨੀ ਹੁੰਦੀ ਹੈ ਜਾਂ ਹੈਵੀ ਜੌਬ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ Back Pain ਦੀ ਬੜੀ ਦਿੱਕਤ ਆਉਂਦੀ ਹੈ। ਇਲਾਜ ਵਿਦੇਸ਼ਾਂ 'ਚ ਮਹਿੰਗਾ ਬਹੁਤ ਹੈ ਔਰ ਲੋਕਾਂ ਨੂੰ ਆਉਣਾ ਔਖਾ ਬਹੁਤ ਲੱਗਦਾ, ਕੰਮ ਛੱਡ ਕੇ ਛੁੱਟੀ ਲੈ ਕੇ ਆ ਨਹੀਂ ਸਕਦੇ। ਪਰ ਅੱਜ ਸੁਭਾਸ਼ ਗੋਇਲ ਤੁਹਾਨੂੰ ਨੁਸਖੇ ਦੱਸਣਗੇ ਔਰ ਆਯੁਰਵੈਦਿਕ ਤਰੀਕੇ ਦੇ ਨਾਲ ਜਿਹੜੀਆਂ ਦਵਾਈਆਂ ਨੇ ਉਹਨਾਂ ਦੇ ਬਾਰੇ ਵੀ ਜ਼ਿਕਰ ਕਰਨਗੇ। ਔਰ ਖਾਸ ਗੱਲ ਇਹ ਹੈ ਕਿ ਜੇਕਰ ਤੁਹਾਨੂੰ ਇਹ ਗੱਲ ਫਿੱਟ ਬੈਠ ਜਾਂਦੀ ਹੈ ਔਰ ਤੁਹਾਡੇ ਤੇ ਢੁਕਦੀ ਹੈ ਤਾਂ ਤੁਸੀਂ ਆਨਲਾਈਨ ਗੋਇਲ ਸਾਹਿਬ ਦਾ ਦੱਸਿਆ ਹੋਇਆ ਨੁਸਖਾ ਜਿਹੜਾ ਉਹ ਮੰਗਵਾ ਵੀ ਸਕਦੇ ਹੋ। ਬਹੁਤ ਬਹੁਤ ਸਵਾਗਤ ਸਰ ਤੁਹਾਡਾ।
ਸੋਢੀ ਸਾਹਿਬ, ਤੁਹਾਡਾ ਵੀ ਔਰ ਤੁਹਾਡੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਗੋਇਲ ਸਾਹਿਬ, ਮੇਰੇ ਬਹੁਤ ਸਾਰੇ ਦੋਸਤ ਪ੍ਰਵਾਸੀ punjabi ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਮਰਦਾਂ ਨੂੰ ਤੇ ਔਰਤਾਂ ਨੂੰ Back Pain ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਮੈਂ ਇਹ ਟੌਪਿਕ ਵੀ ਤਾਂ ਚੁਣਿਆ, ਠੰਡ ਵੀ ਬਹੁਤ ਰਹਿੰਦੀ ਹੈ ਉੱਥੇ ਔਰ ਲੋਕ ਇਲਾਜ ਬੜਾ ਮਹਿੰਗਾ ਹੈ। ਕੋਈ ਹੱਲ ਦੱਸੋ, ਇਹਦਾ ਹੱਲ ਕੀ ਹੈ ਕਿ ਉੱਥੇ ਬੈਠਿਆਂ ਉਹਨਾਂ ਨੂੰ ਜਿਹੜਾ ਉਹ ਇਲਾਜ ਮਿਲ ਜੇ?
ਐਕਚੁਅਲੀ ਨਾ ਗੋਡੇ ਮੋਢੇ, ਆਮ ਜਿਹੜਾ ਪੈਰਾਂ 'ਚ ਦਰਦ ਹੋਣਾ, Back Pain, ਬਹੁਤ ਚੀਜ਼ਾਂ ਨੇ ਜੀ। ਇਹਦੇ 'ਚ ਹੁੰਦਾ ਕਿ ਇਹ ਬਾਇਬਾਦੀ ਦਾ ਪ੍ਰੋਬਲਮ ਆ।
ਅੱਛਾ ਜੀ।
ਅਸੀਂ ਜਿੰਨੇ ਵੀ ਮਰੀਜ਼ ਆਉਂਦੇ ਆ ਉਹਨਾਂ ਦੀ ਨਬਜ਼ ਦੇਖਦੇ ਆ, ਵਾਤ ਪ੍ਰੋਬਲਮ ਹੁੰਦੀ ਆ ਉਹਨਾਂ ਦੀ, ਵਾਤ ਪਿੱਤ ਕਫ ਤਿੰਨਾਂ 'ਚੋਂ ਵਾਤ ਵਧੀ ਹੋਊਗੀ। ਤੇ ਉਹਦੇ 'ਚ ਕੀ ਹੁੰਦਾ, ਇੱਕ ਤਾਂ ਘਰੇਲੂ ਚੀਜ਼ਾਂ ਬਹੁਤ ਨੇ, ਜਿਵੇਂ ਮੇਰੇ ਕੋਲੇ ਬਾਹਰੋਂ ਫੋਨ ਜ਼ਿਆਦਾ ਆਉਂਦੇ ਨੇ, ਹਜੇ ਇੰਡੀਆ 'ਚ ਵੀ ਬਹੁਤ ਨੇ, ਪਰ ਇੰਡੀਆ 'ਚ ਲੋਕ ਥੋੜ੍ਹੇ ਜਿਹੇ ਨਾ ਹੋਮ ਰੈਮਡੀ ਘੱਟ ਕਰਦੇ ਆ, ਬਸ ਉਹ ਕੈਮਿਸਟਾਂ ਦੇ ਜਾਂ ਜਾ ਕੇ ਗੋਲੀਆਂ ਖਾਈ ਜਾਂਦੇ ਆ, ਉਹ ਫਿਰ ਹੋਰ ਖਰਾਬੀਆਂ ਕਰਦੀਆਂ ਨੇ। ਪਰ ਜਿਹੜੇ ਆਪਣੇ ਵਿਦੇਸ਼ 'ਚ ਪ੍ਰਵਾਸੀ ਭਰਾ ਭੈਣ ਬੈਠੇ ਆ, ਉਹ ਬਹੁਤ ਮਤਲਬ ਆਯੁਰਵੇਦ ਜਾਂ ਜੜੀ ਬੂਟੀਆਂ ਜਾਂ ਹੋਮ ਰੈਮਡੀਜ਼ ਨੂੰ ਪ੍ਰੈਫਰੈਂਸ ਦਿੰਦੇ ਆ। ਉਹਨਾਂ ਨੂੰ ਪਤਾ ਹੈ ਕਿ ਇਹ ਚੀਜ਼ ਸਾਨੂੰ ਬਚਾ ਸਕਦੀ, ਕਿਉਂਕਿ ਉੱਥੇ ਦਵਾਈਆਂ ਤਾਂ ਮਿਲਦੀਆਂ ਨਹੀਂ, ਨਾ ਡਾਕਟਰ ਮਿਲਣ ਨਾ ਟਾਈਮ ਮਿਲੇ, ਤਾਂ ਉਹਨਾਂ ਨੂੰ ਘਰ ਹੀ ਬਣਾਉਣਾ ਪੈਂਦਾ। ਬਹੁਤ ਸਾਰੇ ਪਰਿਵਾਰ ਨੇ ਸੋਢੀ ਸਾਹਿਬ ਜਿਨ੍ਹਾਂ ਦੇ ਵਿੱਚ ਮੈਂ ਵੈਦਵਾਨ ਰਸੋਈ ਬਣਵਾਈ ਆ, ਉੱਥੇ ਉਹਨਾਂ ਨੂੰ ਕਿਹਾ ਵੀ ਇੱਕ ਵਿੰਡੋ ਬਣਾ ਲਓ, ਉਹਦੇ ਵਿੱਚ 20-25 ਕੁ ਸ਼ੀਸ਼ੀਆਂ ਰੱਖਣ ਦੀ ਜਗ੍ਹਾ ਬਣਾਓ 100-100 ਗ੍ਰਾਮ ਦੀਆਂ। ਉਹ ਭੇਜਿਆ ਜੀ ਮੈਂ ਕਿੱਟ ਪੂਰੀ 24-25 ਸ਼ੀਸ਼ੀਆਂ ਦੀ, ਕਿਸੇ 'ਚ ਜਵੈਣ, ਕਿਸੇ 'ਚ ਸੁੰਢ, ਕਿਸੇ 'ਚ ਕੁਛ ਪਾ ਕੇ ਨਾ ਜੀ ਇਹ ਭੇਜੀਆਂ ਹੋਈਆਂ ਨੇ, ਤਾਂ ਇਹ ਲੋਕ ਲੈਂਦੇ ਆ। ਤੇ ਲੇਕਿਨ ਇਹਦੇ 'ਚ ਸਭ ਤੋਂ ਵਧੀਆ ਜਿਹੜਾ ਫਾਰਮੂਲਾ ਹੈਗਾ ਉਹ ਹੈਗਾ ਕਾਲੇ ਗੋਂਦ ਦਾ। ਜਿਹੜਾ ਕਾਲਾ ਗੋਂਦ ਕੈਪਸੂਲ ਹੈ ਨਾ ਸੋਢੀ ਸਾਹਿਬ, ਜਿਹੜੇ ਮਤਲਬ ਲਗਾਤਾਰ ਖਾ ਲੈਂਦੇ ਆ 365 ਦਿਨ, ਇਹਦਾ ਨਾ ਜੀ ਦੇਖੋ ਤੁਸੀਂ, ਪਹਿਲਾਂ ਦਿੱਤਾ ਲੋਕਾਂ ਨੂੰ ਫਾਇਦਾ ਹੋਇਆ, ਫਿਰ ਗੌਰਮੈਂਟ ਤੋਂ ਅਸੀਂ 365 ਕੈਪਸੂਲ ਦਾ ਡੱਬਾ ਅਪਰੂਵ ਕਰਾਇਆ ਵੀ ਇਹਨੂੰ ਰੋਜ਼ ਖਾ ਸਕਦਾ ਬੰਦਾ।
ਅੱਛਾ ਜੀ। ਤੇ ਗਰਮ ਤਾਂ ਨਹੀਂ ਹੁੰਦੀ?
ਨਾ ਨਾ, ਇਹਨੂੰ ਰੋਜ਼ ਖਾ ਸਕਦਾ ਜੀ ਬੰਦਾ। ਇਹਦੇ 'ਚ ਸਭ ਤੋਂ ਵੱਡੀ ਇੱਕ ਚੀਜ਼ ਨਿਕਲ ਕੇ ਆਈ ਕਿ ਗੋਡਿਆਂ ਨੂੰ ਠੀਕ ਕਰਦਾ, ਬੈਕ ਨੂੰ ਠੀਕ ਕਰਦਾ, ਸਰਵਾਈਕਲ ਦੇ ਵਿੱਚ ਕੰਮ ਕਰਦਾ। ਔਰ ਬਹੁਤ ਵਧੀਆ ਚੀਜ਼ ਇੱਕ ਮਿਲੀ ਕਿ ਇਹ ਨਾ ਜਿਹੜਾ ਸਾਡਾ ਬਾਥਰੂਮ ਹੈ ਉਹਦੇ 'ਚ ਜਿੰਨੀਆਂ ਵੀ ਪ੍ਰੋਬਲਮ ਨੇ ਉਹਨੂੰ ਕਲੀਨ ਕਰਦਾ। ਜਿਵੇਂ ਅਲਬਿਊਮਿਨ ਜਾਂਦਾ ਬਾਥਰੂਮ ਦੇ ਵਿੱਚ ਜਾਂ ਬਾਥਰੂਮ ਦੇ ਵਿੱਚ ਪਸ ਜਾਂਦੀ ਹੈ, ਇਹ ਉਹਨੂੰ ਕੰਟਰੋਲ ਕਰ ਦਿੰਦਾ। ਨਾਲ ਦੇਖੋ ਬਣਿਆ ਕਾਹਦੇ ਲਈ, ਕਰਿਆ ਕੀ ਇਹਨੇ।
ਔਰ ਇਹਦੇ ਸਭ ਤੋਂ ਵੱਧ ਫਾਇਦੇ ਆ ਜੇ 365 ਦਿਨ ਲਗਾਤਾਰ ਪੰਚਮ ਹਲਦੀ ਨਾਲ ਲਏ ਜਾਣ। ਜਿਵੇਂ ਪੰਚਮ ਹਲਦੀ ਦੀ ਇੱਕ ਚੁਟਕੀ, ਜ਼ਿਆਦਾ ਨਹੀਂ, ਉਹ ਇੱਕ ਚੁਟਕੀ ਐਂ ਪਾਣੀ 'ਚ ਘੋਲ ਕੇ ਲੈ ਲਓ ਜਾਂ ਦੁੱਧ 'ਚ ਲੈ ਲਓ, ਰਾਤ ਨੂੰ ਲੈਣਾ, ਸੌਣ ਲੱਗੇ ਲੈਣਾ। ਜਿਵੇਂ ਹੁਣ ਕਈ ਮੈਨੂੰ ਕਹਿਣਗੇ ਵੀ ਗੋਇਲ ਸਾਹਿਬ ਰਾਤ ਨੂੰ ਪੈਗ ਪੁੱਗ ਲਾ ਲਈਦਾ, ਤੇ ਮੈਂ ਫਿਰ ਕਹਿਣਾ ਤਾਂ ਭਾਈ 2 ਘੰਟੇ ਪਹਿਲਾਂ ਖਾ ਲਿਓ, ਹੈ ਨਾ। ਤੇ ਫਿਰ ਕਹਿਣਗੇ ਗਰਮੀ ਤਾਂ ਨਹੀਂ ਕਰੂ? ਮੈਂ ਪੈਗ ਨਹੀਂ ਕਰਦਾ ਜਿਹੜਾ ਰੋਜ਼ ਲਾਉਂਦੇ ਹੋ, ਉਹ ਤਾਂ ਕੁਝ ਨਹੀਂ ਕਹਿੰਦਾ ਹੈ, ਤੇ ਉਹਦਾ ਕਹਿੰਦੇ ਇੱਕ ਹੋਰ ਲੱਗ ਜੇ, ਪਰ ਇਹਦੀ ਵਾਰੀ ਗਰਮੀ ਹੋਊਗੀ।
ਬਿਲਕੁਲ ਠੀਕ।
ਮੈਂ ਜਦੋਂ ਪੈਗ ਨਹੀਂ ਗਰਮੀ ਕਰਦਾ, ਤੈਨੂੰ ਇਹ ਨਹੀਂ ਕਰਦਾ। ਤੇ ਬੜੇ ਹਾਸੇ ਮਜ਼ਾਕ 'ਚ ਲੋਕਾਂ ਨਾਲ ਮੈਂ ਡਿਸਕਸ ਕਰਦਾ, ਖੁਸ਼ ਰਹਿੰਦੇ ਨੇ ਲੋਕੀ ਵੀ ਚਲੋ ਵਧੀਆ ਗੱਲ ਹੈ।
ਕਈ ਲੋਕਾਂ ਦਾ ਇਕੱਲਾ ਲੱਕ ਦਰਦ ਕਰਦਾ ਜੀ, ਉਹ ਕਹਿੰਦੇ ਜੀ ਬਾਕੀ ਬੈਕ ਤਾਂ ਸਾਰੀ ਠੀਕ ਹੈ ਪਰ ਲੱਕ ਦੀ ਬੜੀ ਦਿੱਕਤ ਹੈ। ਇਹ ਕੋਈ ਵੀਕਨੈਸ ਹੋ ਜਾਂਦੀ ਹੈ, ਮਸਲ ਵੀਕ ਹੋ ਜਾਂਦਾ ਜਾਂ ਇਹ ਸਪਾਈਨ ਨਾਲ ਹੀ ਰਿਲੇਟ ਕਰਦਾ?
ਇਹ ਨਾ ਜੀ ਕਈ ਵਾਰੀ L4-5 ਦੀ ਪ੍ਰੋਬਲਮ ਆਉਂਦੀ ਹੈ। ਇਹ ਬਿਲਕੁਲ ਇੱਥੇ ਇੱਥੇ ਹੁੰਦਾ ਬੈਕ ਤੇ L4-5, ਜਿੱਥੇ ਦੋ ਡਿੰਪਲ ਪੈਂਦੇ ਆ ਨਾ ਆਪਣੇ ਪਿੱਛੇ ਬੈਕ ਤੇ, ਉੱਥੇ। ਉਹਦੇ ਵਾਸਤੇ ਨਾ ਸਭ ਤੋਂ ਵਧੀਆ ਚੀਜ਼ ਆ ਇੱਕ ਬਾਮ ਸਾਡੇ ਵੈਦ ਜੀ ਬਣਾਉਂਦੇ ਆ ਕਾਲੇ ਗੋਂਦ ਤੋਂ, ਇੱਕ ਤੇਲ ਬਣਾਉਂਦੇ ਆ, ਉਹਦੀ ਮਾਲਿਸ਼ ਕਰੋ। ਇੱਕ ਤੇ ਉਹ ਹੋ ਗਿਆ। ਹੁਣ ਜਿਹੜੇ ਲੋਕ ਦੂਰ ਬੈਠੇ ਆ, ਦਰਾਜ ਬੈਠੇ ਆ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਇੱਕ ਕਮਰ ਕਸ ਜੜੀ ਬੂਟੀ ਆਉਂਦੀ ਆ, ਸਾਡੇ ਆਮ ਅੱਗੇ ਪੰਜੀਰੀ 'ਚ ਪੈਂਦੀ ਹੁੰਦੀ ਸੀ। ਇੱਕ ਆਉਂਦੀਆਂ ਨੇ 5 ਤਰ੍ਹਾਂ ਦੀਆਂ ਗੋਂਦ, ਜਿਵੇਂ ਗੋਂਦ, ਹਾਂ ਗੋਂਦ ਮੋਰਿੰਗਾ। ਹੁਣ ਦੇਖੋ ਮੋਰਿੰਗਾ ਦੇ ਵਿੱਚ ਕਿੰਨੀ ਪਾਵਰ ਹੈ, ਉਹਦੀ ਗੋਂਦ 'ਚ ਕਿੰਨੀ ਹੋਊਗੀ। ਗੋਂਦ ਮੋਰਿੰਗਾ, ਗੋਂਦ ਚਲਗੋਜ਼ਾ, ਚਲਗੋਜ਼ਾ ਜਿਹੜੇ ਛੋਟੇ ਛੋਟੇ ਨਿਓਜੇ ਜਿਹੇ ਹੁੰਦੇ ਆ ਉਸ ਪੇੜ ਦੀ ਗੋਂਦ, ਤੇ ਇੱਕ ਉਹਦੇ ਵਿੱਚ ਗੋਂਦ ਪਿੱਪਲ, ਗੋਂਦ ਕਿੱਕਰ ਤੇ ਗੋਂਦ ਨਿੰਮ। ਪੰਜੇ ਗੋਂਦ ਜਿਹੜੀਆਂ ਨੇ ਆਕਸੀਜਨ ਪ੍ਰੋਵਾਈਡ ਕਰ ਦਿੰਦੀਆਂ ਨੇ ਬਾਡੀ ਨੂੰ ਭਰਪੂਰ। ਇਹਦੇ ਵਿੱਚ ਪੈ ਜਾਂਦੀ ਹੈ ਕਮਰਕਸ, ਨਾਲ ਪੈਂਦੀ ਹੈ ਕਾਲੀ ਮਿਰਚ, ਕਾਲੀ ਮਿਰਚ ਸੁੰਡ ਤੇ ਆਪਣਾ ਕਾਲੀ ਮਿਰਚ ਸੁੰਡ ਤੇ ਇੱਕ ਪੈਂਦੀ ਹੈ ਇਹਦੇ ਵਿੱਚ ਕਾਲੀ ਮਿਰਚ ਸੁੰਡ ਤੇ ਭੁੱਲ ਜਾਂਦਾ ਕਈ ਵਾਰੀ ਮੈਂ ਗੱਲਾਂ ਕਰਦੇ ਕਰਦੇ
ਜੀ,
ਅਜਵਾਇਣ, ਜੀਰਾ, ਸੌਂਫ, ਇਹ ਸਾਰੀਆਂ ਚੀਜ਼ਾਂ ਪੈਂਦੀਆਂ ਨੇ। ਤੇ ਉਹ ਪਾ ਕੇ ਨਾ ਜੀ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਲਓ। ਇਹਦਾ ਪਾਊਡਰ ਜੇ ਮਤਲਬ ਇੱਕ ਚਮਚ ਦਾ ਅੱਧਾ ਹਿੱਸਾ, ਅੱਧਾ ਚਮਚਾ ਸਵੇਰੇ ਤੇ ਸ਼ਾਮ ਲਿਆ ਜਾਵੇ ਦੁੱਧ ਨਾਲ, ਦੁੱਧ ਨਾਲ ਲੈ ਲਓ, ਦੁੱਧ ਤੋਂ ਬਿਨਾਂ ਵੀ ਲੈ ਸਕਦੇ ਹੋ, ਪਾਣੀ ਨਾਲ ਲੈ ਲਓ। ਇਹ ਇੱਕ ਬੈਸਟ ਚੀਜ਼ ਆ।
ਹੂੰ
ਹੁਣ ਕਈ ਲੋਕ ਕਹਿੰਦੇ ਨੇ ਗੋਇਲ ਸਾਹਿਬ ਇੰਨਾ ਕੁਝ ਦੱਸਤਾ ਕਿਵੇਂ ਬਣਾਈਏ, ਉਹਨਾਂ ਲਈ ਹੋਰ ਸੌਖਾ ਕਰ ਦੇਣਾ।
ਹਾਂਜੀ,
ਇਹ ਤਾਂ ਚਲੋ ਜਦੋਂ ਵੀ ਲੈਣਾ ਸਾਡੇ ਤੋਂ ਮੰਗਾ ਲਿਓ, ਕਿਉਂਕਿ ਇੰਨਾ ਔਖਾ ਹੋ ਜਾਂਦਾ ਬਣਾਉਣਾ, ਕਈ ਵਾਰੀ ਬਣ ਜਾਂਦਾ, ਨਹੀਂ ਬਣਦਾ ਤਾਂ ਸਾਈਟ 'ਤੇ ਚਲੇ ਜਾਓ www Vaidban 'ਤੇ। ਲੇਕਿਨ ਉਹ ਜਿਹੜਾ ਨੁਸਖਾ ਇੱਕ ਹੋਰ ਦੱਸਣ ਜਾ ਰਿਹਾ, ਹਲਦੀ ਇੱਕ ਚੁਟਕੀ, ਇੱਕ ਚੁਟਕੀ ਹਿੰਗ, ਇੱਕ ਚੁਟਕੀ ਕਾਲੀ ਮਿਰਚ ਦੁੱਧ 'ਚ ਪਾ ਕੇ ਲੈ ਲਓ।
ਠੀਕ ਹੈ,
ਪੇਨ ਦਾ ਇੰਨਾ ਵਧੀਆ ਰਿਜ਼ਲਟ ਆਉਂਦਾ ਜੀ, Back Pain ਦਾ। ਮੈਂ ਲੇਡੀਜ਼ ਨੂੰ ਅਕਸਰ ਦੱਸਿਆ, ਮੈਨੂੰ ਮਿਲਦੀਆਂ ਨੇ, ਦੱਸਦੀਆਂ ਨੇ, ਇਹ ਸਾਡਾ ਨੁਸਖਾ ਇੰਨਾ ਕਾਮਯਾਬ ਹੋਇਆ ਜੀ, ਮਤਲਬ ਇਹਦੇ ਤੋਂ ਮੈਨੂੰ ਬੜੇ thank you ਆਉਂਦੇ ਆ। ਵੀ ਇੱਕ ਕੱਪ ਦੁੱਧ ਲੈ ਲਓ, ਜੇ ਦੁੱਧ ਨਹੀਂ ਲੈਣਾ ਗਰਮ ਪਾਣੀ ਲੈ ਲਓ, ਉਹ 'ਚ ਹਲਦੀ, ਤੇ ਆਪਣਾ ਹਲਦੀ, ਕਾਲੀ ਮਿਰਚ ਤੇ ਉਹਦੇ ਵਿੱਚ ਨਾਲ ਹਿੰਗ ਪਾ ਲਓ, ਚੁਟਕੀ ਚੁਟਕੀ ਪਾ ਕੇ ਤੁਸੀਂ ਲਓ।
ਠੀਕ ਹੈ ਜੀ।
ਇਹ ਪੇਨ ਕਿਲਰ ਇਹਦੇ ਬਰਾਬਰ ਕੱਖ ਨਹੀਂ ਹੈਗਾ ਜੀ, ਐਡਾ ਜ਼ਬਰਦਸਤ ਹੈ ਪੇਨ ਕਿਲਰ ਦਾ।
ਕੁਝ ਲੋਕ ਕੀ ਕਹਿੰਦੇ, ਖਾਸ ਤੌਰ ਤੇ ਔਰਤਾਂ ਦੀ ਵਧੇਰੇ ਇਹ ਸ਼ਿਕਾਇਤ ਹੁੰਦੀ ਹੈ ਕਿ ਕੱਲੀਆਂ ਲੱਤਾਂ ਦੁਖਦੀਆਂ, ਉਹ ਦੁਖਦੀਆਂ ਨਹੀਂ ਕਹਿੰਦੀਆਂ, ਕਹਿੰਦੀਆਂ ਲੱਤਾਂ ਟੁੱਟੀ ਜਾਂਦੀਆਂ, ਸਰੀਰ 'ਚ ਜਾਨ ਨਹੀਂ ਰਹਿ ਗਈ, ਮਤਲਬ ਤਰਾਹ ਨਿਕਲ ਗਿਆ।
ਟੁੱਟੀ ਜਾਂਦੀ,
ਇਹ ਆਮ ਤੌਰ ਤੇ ਵੇਖਿਆ ਗਿਆ ਕਿ ਇਹ ਨੌਜਵਾਨ ਔਰਤਾਂ ਦੇ ਵਿੱਚ ਵੀ ਦਿੱਕਤ ਆਉਂਦੀ ਆ ਤੇ ਬਜ਼ੁਰਗਾਂ ਨੂੰ ਤਾਂ ਬਹੁਤ ਜ਼ਿਆਦਾ। ਬਜ਼ੁਰਗ ਅਕਸਰ ਹੀ ਗੋਡੇ ਫੜ ਕੇ ਐਂ ਬੈਠੇ ਹੁੰਦੇ ਆ ਵੀ ਲੱਤਾਂ ਹੀ ਬਹੁਤ ਖੁੱਸਣਾ ਪੈ ਗਈ ਹੈ ਸਾਡੇ। ਇਹਦਾ ਕੀ ਹੱਲ ਹੈ ਜੀ ਫਿਰ?
ਇਹਦਾ ਘਰੇਲੂ ਹੱਲ ਬੜਾ ਵਧੀਆ। ਜਿਵੇਂ ਮੰਨ ਲਓ ਆਪਾਂ ਅਸ਼ਵਗੰਧ, ਸ਼ਤਾਵਰ, ਸ਼ਿਲਾਜੀਤ, ਇਹ ਸਾਡੀਆਂ ਭੈਣਾਂ ਵਾਸਤੇ ਤਿੰਨ ਚੀਜ਼ਾਂ। ਅਸ਼ਵਗੰਧ, ਸ਼ਤਾਵਰ ਜਿਹੜੀ 50-50 ਗ੍ਰਾਮ, 10 ਗ੍ਰਾਮ ਵਿੱਚ ਸ਼ਿਲਾਜੀਤ, 100 ਗ੍ਰਾਮ ਪਾਊਡਰ ਦੇ ਵਿੱਚ 10 ਗ੍ਰਾਮ ਸ਼ਿਲਾਜੀਤ ਮਿਕਸ ਕਰ ਲਓ। ਮਿਕਸ ਕਰਕੇ ਇੱਕ ਕੈਪਸੂਲ ਨਾਲੋਂ ਥੋੜ੍ਹਾ ਜਿਹਾ ਵੱਧ, ਮੰਨ ਲਓ ਚਮਚ ਦਾ ਚੌਥਾ ਹਿੱਸਾ ਸਵੇਰੇ ਸ਼ਾਮ ਲੈਂਦੇ ਰਹੋ। ਇੰਨਾ ਵਧੀਆ ਰਿਜ਼ਲਟ ਹੈ ਜੀ। ਪੈਰਾਂ ਦੇ ਵਿੱਚ ਜਿਵੇਂ ਕਈ ਪਤਾ ਕੀ ਹੁੰਦਾ, ਇੱਥੋਂ ਲੱਤਾਂ 'ਚ ਦਰਦ ਹੋਈ ਜਾਂਦਾ, ਪੇਨ ਕਿਲਰ ਵੀ ਖਾਈ ਜਾਂਦੇ ਆ, ਹੋਰ ਬੜੀਆਂ ਦਵਾਈਆਂ ਖਾਂਦੇ ਆ, ਫਾਇਦਾ ਹੀ ਨਹੀਂ ਹੁੰਦਾ। ਓਰੀਜਨ ਕੀ ਆ ਕਿ ਉਹ ਕਾਫ ਮਸਲ ਪੇਨ ਹੈ, ਉਹ ਬਰੀਕ ਨਸਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਨਹੀਂ ਹੈਗਾ। ਉਹਨੂੰ ਅਸ਼ਵਗੰਧ, ਸ਼ਤਾਵਰ ਤੇ ਸ਼ਿਲਾਜੀਤ ਕਮਾਲ ਦਾ ਰਿਜ਼ਲਟ ਦਿੰਦੀ ਹੈ। ਔਰ ਇਹਦੇ ਵਿੱਚ ਅਸੀਂ ਅਪਰੂਵ ਕਰਾਇਆ ਹੋਇਆ ਇਹਦਾ ਬਕਾਇਦਾ ਕੈਪਸੂਲ ਮੁਟਿਆਰ ਪਾਊਡਰ ਦੇ ਨਾਂ ਤੇ।
ਮੈਨੂੰ ਤੁਹਾਡੀ ਮੈਡੀਕਲ ਭਾਸ਼ਾ 'ਚ ਪਤਾ ਨਹੀਂ ਕੀ ਕਹਿੰਦੇ ਆ ਜੀ, ਬਹੁਤ ਸਾਰੇ ਲੋਕਾਂ ਦੇ ਨਾ ਲੱਤਾਂ ਤੇ ਮੈਂ ਵੇਖਿਆ ਥੱਲੜੇ ਹਿੱਸੇ ਤੇ ਨਾੜਾਂ ਦੇ ਗੁੱਛੇ ਬਣ ਜਾਂਦੇ, ਵੈਰੀਕੋਜ਼।
ਵੈਰੀਕੋਜ਼। ਵੈਰੀਕੋਜ਼।
ਉਹ ਵੈਰੀਕੋਜ਼ ਦੀ ਸਮੱਸਿਆ ਇਹ ਗੋਇਲ ਸਾਹਿਬ ਕਿਵੇਂ ਪੈਦਾ ਹੁੰਦੀ ਹੈ ਔਰ ਇਹ ਤੋਂ ਕੋਈ ਨਿਜਾਤ ਹੈਗੀ ਆ? ਮੈਂ ਵੇਖਿਆ ਲੋਕ 20-20 ਸਾਲ ਉਵੇਂ ਹੀ ਲਈ ਫਿਰਦੇ, ਉਹ ਹੱਲ ਹੀ ਹੈ ਨਹੀਂ ਕੋਈ।
ਇਹਦਾ ਨਾ ਜੀ ਆਪਰੇਸ਼ਨ ਹੁੰਦਾ। ਅੱਛਾ, ਜਦੋਂ ਆਪਰੇਸ਼ਨ ਹੁੰਦਾ ਫੇਰ ਹੋ ਜਾਂਦੀਆਂ ਨੇ, ਫੇਰ ਆਪਰੇਸ਼ਨ ਹੁੰਦਾ ਫੇਰ ਹੋ ਜਾਂਦੀਆਂ।
ਹੁੰਦੀਆਂ ਕਿਉਂ ਜੀ?
ਇਹ ਐਕਚੁਅਲੀ ਬਲੱਡ ਦੀ ਸਰਕੂਲੇਸ਼ਨ ਦੀ ਪ੍ਰੋਬਲਮ ਹੁੰਦੀ ਆ। ਔਰ ਇਹਦੇ ਵਾਸਤੇ ਨਾ ਜਿਵੇਂ ਵੀਕੋਜ਼ ਆਇਲ ਆ, ਵੀਕੋਜ਼ ਕੈਪਸੂਲ ਹੈ, ਸਾਡੇ ਵੈਦ ਬਣਾਉਂਦੇ ਆ। ਇਹਦਾ ਫਾਰਮੂਲਾ ਥੋੜ੍ਹਾ ਜਿਹਾ ਸੀਕਰੇਟ ਹੈ, ਅਸੀਂ ਜਾਣ ਕੇ ਨਹੀਂ ਸ਼ੇਅਰ ਕਰਦੇ, ਕਿਉਂਕਿ ਕਈ ਚੀਜ਼ਾਂ ਨਾ ਲੋਕਾਂ ਤੋਂ ਆਪ ਨਹੀਂ ਬਣਦੀਆਂ, ਫਿਰ ਉਹ ਗਲਤ ਹੋ ਜਾਂਦਾ ਕੰਮ। ਇਹ ਅਸੀਂ ਸ਼ੇਅਰ ਕੀਤਾ ਹੀ ਨਹੀਂ। ਜਿਹੜੇ ਕਰਨ ਵਾਲੇ ਨੇ ਮੈਂ ਫਟਾਫਟ ਬੋਲ ਦਿੰਦਾ ਹੁੰਦਾ, ਮੈਨੂੰ ਪਤਾ ਉਹਨਾਂ ਦਾ ਕੋਈ ਨੁਕਸਾਨ ਨਹੀਂ। ਪਰ ਇਹ ਜਿਹੜਾ ਵੀਕੋਜ਼ ਆਇਲ ਆ ਤੇ ਵੀਕੋਜ਼ ਕੈਪਸੂਲ ਹੈ, ਵੈਰੀਕੋਜ਼ ਵੇਨਸ ਨੂੰ ਮਤਲਬ ਕਿ ਇਹ ਕਹਿ ਲਓ ਵੀ ਸਾਲ ਦੇ ਵਿੱਚ ਵਿੱਚ ਪਲੇਨ ਕਰਨ 'ਚ ਮਦਦ ਕਰ ਦਿੰਦਾ। ਔਰ ਇਹ ਸਾਰੇ ਲੋਕ ਆਨਲਾਈਨ ਮੰਗਾਉਂਦੇ ਆ, ਜਿਹੜੇ ਆ ਕੇ ਲੈ ਕੇ ਜਾਂਦੇ ਉਹ ਤਾਂ ਚਲੋ ਆਉਂਦੇ ਹੀ ਆ, ਨਹੀਂ ਇਹ ਆਨਲਾਈਨ ਜਾਂਦਾ, ਕੋਈ ਸਾਲ ਦੀ ਮੰਗਾ ਲੈਂਦਾ, ਕੋਈ 6 ਮਹੀਨੇ ਦੀ, ਕੋਈ 3 ਮਹੀਨੇ ਦੀ। ਇਹਦਾ ਕੋਈ ਪ੍ਰੋਬਲਮ ਨਹੀਂ, ਇਹ ਹੋਮ ਰੈਮਡੀ ਦੀ ਤਰ੍ਹਾਂ ਹੀ ਕੰਮ ਕਰਦੀ।
ਆਖਰੀ ਸਵਾਲ ਗੋਇਲ ਸਾਹਿਬ, ਕੱਲੀਆਂ ਅੱਡੀਆਂ ਜਿਹੜੀਆਂ ਦਰਦ ਕਰਨੀਆਂ ਤੇ ਕਈ ਕੂਹਣੀਆਂ ਦੀ ਸ਼ਿਕਾਇਤ ਕਰਦੇ, ਬੜੀ ਹੈਰਾਨੀ ਵੀ ਹੁੰਦੀ ਕਈ ਵਾਰ ਸੁਣ ਕੇ, ਤੁਹਾਡੇ ਕੋਲ ਤਾਂ ਖੈਰ ਰੋਜ਼ ਦੇ ਕੇਸ ਆਉਂਦੇ ਆ ਵੀ ਕੱਲੀਆਂ ਕੂਹਣੀਆਂ ਦਰਦ ਕਰਦੀਆਂ, ਕੱਲੀਆਂ ਅੱਡੀਆਂ ਦਰਦ ਕਰਦੀਆਂ, ਇਹਦੀ ਕੀ ਵਜ੍ਹਾ ਹੁੰਦੀ ਹੈ ਜੀ?
ਇਹ ਨਾ ਬਾਡੀ ਦੇ ਵਿੱਚ ਜਾਂ ਤਾਂ ESR ਵਧਿਆ ਹੁੰਦਾ, ਜਾਂ ਯੂਰਿਕ ਐਸਿਡ ਵਧਿਆ ਹੁੰਦਾ, ਔਰ ਕਈ ਵਾਰੀ ਇਹਦੇ ਵਿੱਚ ਨਾ CRP increase ਹੋ ਜਾਂਦਾ।
ਅੱਛਾ ਜੀ।
ਉਹਦੇ ਕਰਕੇ ਇਹ ਜਦੋਂ ਕੂਹਣੀਆਂ 'ਚ ਦਰਦ ਹੋਊਗਾ, ਥੱਲੇ ਕੱਲੀਆਂ ਅੱਡੀਆਂ 'ਚ ਦਰਦ ਹੋਊਗਾ, ਉਹਦੇ ਨਾਲ ਨਾਲ ਪੂਰੀ ਬਾਡੀ ਸਟਿਫ ਰਹਿਣ ਲੱਗ ਜਾਂਦੀ ਹੈ, ਲੇਜ਼ੀਨੈਸ ਆਉਂਦੀ ਹੈ, ਸੁਸਤੀ ਆਉਂਦੀ ਹੈ। ਇਹ ਤਿੰਨ ਜਿਹੜੇ ਮੈਂ ਕਹੇ ਨੇ, ਟੈਸਟ ਕਰਾਉਣੇ ਚਾਹੀਦੇ ਨੇ ਇਨਸਾਨ ਨੂੰ। ਯੂਰਿਕ ਐਸਿਡ ਦਾ ਕਰਵਾ ਲਵੇ ਬੇਸ਼ੱਕ, ਔਰ CRP test ਹੋਣਾ ਚਾਹੀਦਾ, ਔਰ ਨਾਲ ਹੀ ਨਾਲ ਉਹਦਾ ਜਿਹੜਾ ਹੈਗਾ RA factor ਵੀ ਟੈਸਟ ਹੋ ਜਾਣਾ ਚਾਹੀਦਾ ਤਾਂ ਕਿ ਉਹ ਪਤਾ ਲੱਗ ਜੇ। ਲੇਕਿਨ ਇਹਦਾ ਜਿਹੜਾ ਇਲਾਜ ਹੈ ਸੋਢੀ ਸਾਹਿਬ, ਇਹ ਬਹੁਤ ਵਧੀਆ ਇਲਾਜ ਆ। ਇਹਨੂੰ ਮਤਲਬ ਇੱਕ ਤਾਂ ਹੁੰਦਾ ਟੈਂਪਰੇਰੀ ਇਲਾਜ। ਟੈਂਪਰੇਰੀ ਤਾਂ ਆਪਾਂ ਦੱਸਿਆ ਵੀ ਹਲਦੀ 'ਚ ਕਾਲੀ ਮਿਰਚ ਤੇ ਉਹ ਆਪਣਾ ਹਿੰਗ ਪਾ ਕੇ ਲੈ ਲਓ, ਔਰ ਹਲਦੀ, ਕਾਲੀ ਮਿਰਚ, ਹਿੰਗ ਤੇ ਦੁੱਧ, ਤਿੰਨ ਚਾਰ ਚੀਜ਼ਾਂ ਦਾ ਮਿਸ਼ਰਣ ਲੈ ਲਓ, ਕਾਫੀ ਫਰਕ ਪੈਂਦਾ। ਪਰ ਇਹ ਜਿਹੜਾ ਅੱਡੀਆਂ ਦਾ ਤੇ ਕੂਹਣੀ ਦਾ ਦਰਦ ਹੈ ਨਾ, ਇੱਟ ਦਾ ਸੇਕ ਦੇਣ ਨਾਲ ਠੀਕ ਹੁੰਦਾ ਹੈ।
ਅੱਛਾ ਜੀ।
ਹਾਂ, ਜਿਹੜੀ ਭੱਠੇ ਦੀ ਇੱਟ ਹੁੰਦੀ ਹੈ, ਉਹਨੂੰ ਤੁਸੀਂ ਟੁਕੜਾ ਲੈ ਲਓ ਕੱਟ ਕੇ ਐਡਾ ਕੁ, ਤਵੇ ਤੇ ਪੂਰਾ ਗਰਮ, ਤਵੇ ਤੇ ਨਹੀਂ, ਮਤਲਬ ਗੈਸ ਤੇ ਗਰਮ ਕਰ ਲਓ ਉਹਨੂੰ, ਅੱਗ ਵਰਗਾ ਗਰਮ ਕਰਕੇ ਉਹਨੂੰ ਚੱਕੋ ਚਿਮਟੇ ਨਾਲ, ਗਰਮ ਪਾਣੀ, ਠੰਡੇ ਪਾਣੀ 'ਚ ਉਹਨੂੰ ਡੁਬਕੀ ਦਵਾ ਦਿਓ ਇੱਕ, ਮਤਲਬ ਬਰਫ਼ ਵਾਲਾ ਠੰਡਾ ਨਹੀਂ, ਨਾਰਮਲ ਪਾਣੀ ਦੇ ਵਿੱਚ ਉਹਨੂੰ ਇੱਕ ਡੁਬਕੀ ਦਵਾ ਕੇ ਉਹ ਇੱਟ ਨੂੰ ਚੱਕੋ, ਭਾਫ ਛੱਡਦੀ ਛੱਡਦੀ ਐ ਰੱਖ ਲਓ ਤੌਲੀਏ 'ਚ, ਉਹ ਸਟੀਮ ਪੈਦਾ ਹੁੰਦੀ ਹੈ ਜੀ। ਉਹ ਜਿਹੜੀ ਸਟੀਮ ਆ, ਉਹ ਕੰਮ ਕਰਦੀ ਆ। ਪਰ ਉਹਦਾ ਜਿਹੜਾ ਅਸਲੀ ਫਾਇਦਾ ਹੁੰਦਾ, ਉਸ ਤੋਂ ਪਹਿਲਾਂ ਰਿੰਡੀ ਦਾ ਤੇਲ ਮਲ ਲਓ, ਕੱਲਾ ਰਿੰਡੀ ਦਾ ਤੇਲ, ਹੋਰ ਕੁਛ ਨਹੀਂ। ਜਿਹੜਾ ਰਿੰਡ ਦਾ ਤੇਲ ਹੈ ਨਾ ਜੀ, ਉਸ ਜਗ੍ਹਾ ਤੇ ਮਲ ਕੇ ਉੱਤੇ ਸੇਕ ਦੇ ਦਿਓ।
ਅੱਛਾ ਜੀ।
ਜਿੰਨੀਆਂ ਗੰਢਾਂ ਬਣ ਜਾਂਦੀਆਂ ਨੇ ਜੀ, ਕਈਆਂ ਦੇ ਸਰੀਰ 'ਚ ਗੰਢਾਂ ਬਣਦੀਆਂ ਨੇ, ਬਾਏ ਕਰਕੇ ਐਂ ਤੁਰੀਆਂ ਫਿਰਦੀਆਂ ਨੇ, ਕਹਿੰਦੀਆਂ ਕੁਛ ਨਹੀਂ, ਤੇ ਉਹ ਵੀ ਉਹਦੇ ਨਾਲ ਖਤਮ ਹੋ ਜਾਂਦੀਆਂ।
ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ।
ਜੀ ਜੀ ਸੋਢੀ ਸਾਹਿਬ।
Thank you ਜੀ।